ਏ ਬਿੱਲੂ, ਅੱਬੂ ਦਾ ਧਿਆਨ ਰੱਖੀਂ, ਦਵਾਈ ਦਵੂਈ ਦੇ ਦੇ ਟਾਈਮ ਨਾਲ, ਤੇ ਮੈਂ ਬੱਕਰੀ ਜੋਗੇ ਖੇਤੋਂ ਪੱਠੇ ਵੱਢ ਲਿਆਵਾਂ, ਰਾਤ ਦੀ ਸੂਈ ਏ। ਇੱਕ ਤੇ ਕਣਕਾਂ ਦੀ ਰੁੱਤ ਏ, ਕਿੰਨੀ ਦੂਰ ਆ ਗਈ, ਹਲੇ ਤੱਕ ਕਿਤੇ ਮੈਨੂੰ ਪੱਠੇ ਨਜ਼ਰ ਨਹੀਂ ਆਏ। ਉਹ ਦੇਖਦੀ ਹਾਂ। ਹਾਂ ਸਰਦਾਰਾ, ਓ ਸਰਦਾਰਾ।
ਓ ਮਿੰਦੋ, ਤੂੰ ਕਿਵੇਂ ਤੜਕੇ ਤੜਕੇ, ਦਿਨ ਹੀ ਨਹੀਂ ਚੜ੍ਹਨ ਦਿੱਤਾ, ਪਹਿਲਾਂ ਹੀ ਖੇਤਾਂ 'ਚ ਫਿਰਦੀ ਐ?
ਹਾਂ ਸਰਦਾਰਾ, ਰਾਤ ਬੱਕਰੀ ਸੂਈ, ਉਹਦੇ ਵਾਸਤੇ ਪੱਠੇ ਲੈਣ ਆਈ ਸੀ। ਤੂੰ 2 ਕੁ ਮਿੰਟ ਰੁਕ ਜਾ, ਮੈਨੂੰ ਪੱਠਿਆਂ ਦੀ ਪੰਡ ਚੁਕਾ ਕੇ ਜਾਈਂ।
ਨਹੀਂ ਨਹੀਂ ਮਿੰਦੋ, ਤੇਰੇ ਤਾਂ ਸਾਰੇ ਪੱਠੇ ਵੱਢਣ ਵਾਲੇ ਪਏ ਐ। ਜੇ ਮੈਂ ਰੁਕ ਗਿਆ ਤਾਂ ਮੈਂ ਤਾਂ ਲੇਟ ਹੋ ਜਾਣਾ।
ਸਰਦਾਰਾ, ਮੈਂ ਕਿਹੜਾ ਜ਼ਿਆਦਾ ਪੱਠੇ ਵੱਢਣੇ ਆ, ਆਹ ਬੱਕਰੀ ਜੋਗੇ ਵੱਢਣੇ ਆ। ਲੇਟ ਨੂੰ ਕਿਹੜਾ ਤੂੰ ਮੁੰਸ਼ੀ ਲੱਗਿਆ ਏਂ?
ਉਹ ਭਾਵੇਂ ਮੁੰਸ਼ੀ ਤਾਂ ਨਹੀਂ ਲੱਗਿਆ, ਘਰੇ ਜਾ ਕੇ ਰੋਟੀ ਟੁੱਕ ਤਾਂ ਕਰਨਾ ਹੈ। ਮੇਰੇ ਕਿਹੜਾ ਘਰੇ ਘੁੰਡ ਵਾਲੀ ਬੈਠੀ ਐ? ਪਹਿਲਾਂ ਜਾ ਕੇ ਸਬਜ਼ੀ ਨੂੰ ਤੜਕਾ ਲਾਊਂਗਾ, ਫੇਰ ਆਟਾ ਗੁੰਨ੍ਹ ਕੇ ਤਵੇ ਤੇ ਹੱਥ ਸਾੜ ਕੇ ਰੋਟੀਆਂ ਬਣਾਊਂਗਾ। ਨਾਲੇ ਹਜੇ ਮੈਂ ਕਬੂਤਰਾਂ ਨੂੰ ਦਾਣੇ ਪਾਉਣੇ ਆ।
ਹਾਂ, ਕੋਈ ਗੱਲ ਨਹੀਂ ਸਰਦਾਰਾ, ਰੋਟੀ ਤੇਰੀ ਮੈਂ ਬਣਾ ਦੇਵਾਂਗੀ।
ਨਹੀਂ ਨਹੀਂ ਮਿੰਦੋ, ਰੋਟੀਆਂ ਤਾਂ ਮੈਂ ਆਪ ਹੀ ਬਣਾਊਂਗਾ। ਚੱਲ ਐਂ ਕਰ, ਜੇ ਬੱਕਰੀ ਜੋਗਰੇ ਵੱਢਣੇ ਆ ਤਾਂ ਤੂੰ ਵੱਢ ਲਾ, ਮੈਂ 1 ਮਿੰਟ ਰੁਕ ਜਾਨਾ।
ਸਰਦਾਰਾ, ਮੰਨ ਜਾਂ ਨਾ ਮੰਨ, ਆਹ ਜਨਾਨੀਆਂ ਵਾਲੇ ਕੰਮ ਕਰਨੇ ਔਖੇ ਤੇ ਬੜੇ ਲੱਗਦੇ ਹੋਣੇ।
ਉਹ ਕੰਮ ਕਿਹੜੇ ਔਖੇ ਹੁੰਦੇ ਆ ਮਿੰਦੋ? ਤੜਕੇ 4 ਵਜੇ ਉੱਠ ਕੇ ਮੈਂ ਚਾਹ ਦੀ ਘੁੱਟ ਬਣਾ ਲੈਨਾ, ਮੂੰਹ ਹਨੇਰੇ ਕੂੜਾ ਸੁੱਟ ਕੇ ਝਾੜੂ ਪੋਚਾ ਲਾ ਲੈਨਾ, ਮੈਲੇ ਕੱਪੜੇ ਇਕੱਠੇ ਕਰਕੇ ਵਿੱਚ ਮਸ਼ੀਨ ਦੇ ਪਾ ਲੈਨਾ, ਓਨੇ ਚਿਰ ਵਿੱਚ ਕੁੱਟ ਕੇ ਮਿਰਚਾਂ ਸਬਜ਼ੀ ਆਪ ਬਣਾ ਲੈਨਾ, ਦਾਲ ਮੂੰਗੀ ਦੀ ਕੜ੍ਹੀ ਪਕੌੜਾ ਭਿੰਡੀਆਂ ਨੂੰ ਤੜਕਾ ਲਾ ਲੈਨਾ, ਧੁੱਪ ਚੜ੍ਹਨ ਤੋਂ ਪਹਿਲਾਂ ਹੀ ਮੈਂ ਸਾਰਾ ਕੰਮ ਮੁਕਾ ਲੈਨਾ। ਐਵੇਂ ਜਨਾਨੀਆਂ ਵਾਲੇ ਸਾਰਾ ਦਿਨ ਖੱਪਦੇ ਰਹਿੰਦੇ ਆ, ਮੈਂ ਤਾਂ 2 ਘੰਟਿਆਂ 'ਚ ਸਾਰਾ ਹੀ ਕੰਮ ਮੁਕਾ ਲੈਨਾ।
ਏ ਸਰਦਾਰਾ, ਤੂੰ ਤੇ 2 ਘੰਟਿਆਂ ਵਿੱਚ ਕੰਮ ਮੁਕਾ ਦੇਨਾ, ਫਿਰ ਐਵੇਂ ਕਹੀ ਜਾਨਾ ਮੈਂ ਲੇਟ ਹੋ ਗਿਆ। ਲੈ ਚੁਕਾ ਦੇ ਮੈਨੂੰ ਪੰਡ।
ਕੀ ਦੇਖੀ ਜਾਂਦੀ ਐ ਮਿੰਦੋ?
ਕੁਝ ਨਹੀਂ ਸਰਦਾਰਾ, ਮੈਂ ਤੇ ਇਹ ਸੋਚ ਰਹੀ ਸੀ, ਬੰਦੇ ਨੂੰ ਕਦੇ ਕਦੇ ਪਿੱਛੇ ਮੁੜ ਕੇ ਵੀ ਵੇਖ ਲੈਣਾ ਚਾਹੀਦਾ।
ਪਿੱਛੇ ਤਾਂ ਕੁਛ ਨਹੀਂ ਮਿੰਦੋ, ਕੀ ਜਵਲੀਆਂ ਮਾਰੀ ਜਾਂਦੀ ਐ?
ਮੇਰੀਆਂ ਗੱਲਾਂ ਤੈਨੂੰ ਸਮਝ ਚ ਨਹੀਂ ਆਉਂਦੀਆਂ ਸਰਦਾਰਾ, ਮੈਂ ਤਾਂ ਜ਼ਿੰਦਗੀ ਚ ਪਿੱਛੇ ਮੁੜ ਕੇ ਵੇਖਣ ਦੀ ਗੱਲ ਕਰ ਰਹੀ ਹਾਂ।
ਚੱਕ ਮਿੰਦੋ, ਮੈਨੂੰ ਤਾਂ ਆਪ ਨਹੀਂ ਤੇਰੀਆਂ ਗੱਲਾਂ ਦੀ ਸਮਝ ਆਉਂਦੀ।
ਮੈਨੂੰ ਤੇ ਲੱਗਦਾ ਹੈ ਇਸ ਇਨਸਾਨ ਦੇ ਅੰਦਰ ਦਿਲ ਹੀ ਹੈ ਨਹੀਂ।
ਮਿੰਦੋ, ਮੈਨੂੰ ਕਿਹਾ ਕੁਝ?
ਨਹੀਂ ਸਰਦਾਰਾ, ਮੈਂ ਤੈਨੂੰ ਕੀ ਕਹਿਣਾ। ਚੱਲ ਠੀਕ ਹੈ ਸਰਦਾਰਾ, ਮੈਂ ਚੱਲਦੀ ਹਾਂ।
ਠੀਕ ਹੈ ਮਿੰਦੋ, ਤੂੰ ਪਾ ਬੱਕਰੀ ਨੂੰ ਪੱਠੇ, ਮੈਂ ਘਰੇ ਜਾ ਕੇ ਰੋਟੀ ਟੁੱਕ ਦਾ ਪ੍ਰਬੰਧ ਕਰਦਾ।